ਅਸੀਂ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਅਠਾਰਾਂ ਤੱਕ ਇੱਕ ਸਾਲ ਕੰਟੀਨਿਊ ਅਸੀਂ ਨਾਲ ਸੰਗਤ ਨੂੰ ਲੈ ਕੇ ਦਰਬਾਰ ਸਾਹਿਬ ਜਾਂਦੇ ਰਹੇ ਜੀ, ਸ੍ਰੀ ਹਰਿਮੰਦਰ ਸਾਹਿਬ ਗੁਰੂ ਰਾਮਦਾਸ ਜੀ ਦੇ ਦਰ ਤੇ ਬੱਚੇ ਨੂੰ ਇਸ਼ਨਾਨ ਕਰਾਉਂਦੇ ਰਹੇ ਲਗਾਤਾਰ। ਤੇ ਅਪ੍ਰੈਲ 'ਚ ਜਾ ਕੇ ਦੋ ਹਜ਼ਾਰ ਅਠਾਰਾਂ 'ਚ ਬੱਚਾ ਉੱਥੇ ਪਰਿਕਰਮਾ 'ਚ ਆਟੋਮੈਟਿਕ ਚੱਲਣ ਲੱਗ ਗਿਆ ਸੀ ਜੀ। ਬਹੁਤ ਬੇਟਾ ਜੀ ਮਹਿਤਾਬ ਸਿੰਘ, ਇਹ ਜਨਮ ਤੋਂ ਥੋੜਾ ਜਿਹਾ ਅਣਵਿਕਸਿਤ ਸੀ। ਅਸੀਂ ਕਾਫੀ ਟਰਾਈ ਕੀਤਾ ਮੈਡੀਸਨ ਲੈਣ 'ਚ, ਕੋਈ ਹਸਪੀਟਲ ਛੱਡਿਆ ਨਹੀਂ ਜੀ, ਆਪਰੇਸ਼ਨ ਵੀ ਕਰਾਉਣੇ ਪਏ ਜੀ। ਤੇ ਉਸ ਤੋਂ ਬਾਅਦ ਅਸੀਂ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਅਠਾਰਾਂ ਤੱਕ ਇੱਕ ਸਾਲ ਕੰਟੀਨਿਊ ਅਸੀਂ ਨਾਲ ਸੰਗਤ ਨੂੰ ਲੈ ਕੇ ਦਰਬਾਰ ਸਾਹਿਬ ਜਾਂਦੇ ਰਹੇ ਜੀ, ਸ੍ਰੀ ਹਰਿਮੰਦਰ ਸਾਹਿਬ ਗੁਰੂ ਰਾਮਦਾਸ ਜੀ ਦੇ ਦਰ ਤੇ, ਤੇ ਉੱਥੇ ਸ- ਸੇਵਾ ਕਰਦੇ ਰਹੇ ਜੀ, ਬੱਚੇ ਨੂੰ ਇਸ਼ਨਾਨ ਕਰਾਉਂਦੇ ਰਹੇ ਜੀ ਲਗਾਤਾਰ। ਤੇ ਅਪ੍ਰੈਲ 'ਚ ਜਾ ਕੇ ਦੋ ਹਜ਼ਾਰ ਅਠਾਰਾਂ 'ਚ ਬੱਚਾ ਉੱਥੇ ਪਰਿਕਰਮਾ 'ਚ ਆਟੋਮੈਟਿਕ ਚੱਲਣ ਲੱਗ ਗਿਆ ਸੀ ਜੀ। ਬਹੁਤ ਵੱਡੀ ਬਖਸ਼ਿਸ਼ ਹੋਈ ਸਾਡੇ ਪਰਿਵਾਰ ਤੇ ਜੀ ਮਹਾਰਾਜ ਦੀ, ਗੁਰੂ ਰਾਮਦਾਸ ਜੀ ਦੀ। ਜਿਵੇਂ ਮ- ਮਾਤਾ ਰਜਨੀ ਦੇ ਘਰ ਵਾਲੇ ਪਿੰਗਲੇ ਨੂੰ ਉੱਥੋਂ ਅੰਮ੍ਰਿਤ ਸਰੋਵਰ ਚੋਂ ਫਰਕ ਪਿਆ, ਉਹ ਤੰਦ- ਤੰਦਰੁਸਤ ਹੋਏ ਨੇ ਜੀ। ਸਾਡਾ ਬੱਚਾ ਵੀ ਉੱਥੇ ਤੰਦਰੁਸਤ ਹੋਇਆ ਜੀ। ਅੱਗੇ ਵੀ ਲੋਕਾਂ ਨੂੰ ਇਹ ਅਪੀਲ ਕਰਦੇ ਹਾਂ ਵੀ ਭਰੋਸਾ ਰੱਖੋ ਮਹਾਰਾਜ ਦੇ ਦਰ ਤੇ, ਉੱਥੇ ਬਹੁਤ ਬਖਸ਼ਿਸ਼ਾਂ ਨੇ।